ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਕਰ ਰਹੇ ਹੋ, ਹੁਣ ਮੈਂ ਆਪਣੇ ਚੈਨਲ ਤੇ ਪਸ਼ੂਆਂ ਤੋਂ ਹਟ ਕੇ ਕੋਈ ਨਵਾਂ ਪ੍ਰੋਜੈਕਟ ਦੀਆਂ ਜਾਂ ਕੋਈ ਮਕਾਨ ਦੀਆਂ ਜਾਂ ਹੋਰ ਵੀਡੀਓ ਵੀ ਮੈਂ ਨਾਲ ਨਾਲ ਜਾਣਕਾਰੀ ਵਾਲੀਆਂ ਤੁਹਾਨੂੰ ਦੇਣ ਲੱਗ ਗਿਆ ਹੈਗਾ। ਹੁਣ ਆਪਾਂ ਜਿਹੜੀ ਅੱਜ ਵੀਡੀਓ ਬਣਾਉਣੇ ਆ, ਬਹੁਤ ਅਹਿਮ ਤੇ ਕ੍ਰਿਟੀਕਲ ਆ, ਜਿਹੜੀ ਕਿ ਗਰਮੀਆਂ ਦੇ ਵਿੱਚ ਆਪਾਂ ਨਹੀਂ ਬਣਾ ਸਕਦੇ, ਆਪਾਂ ਪਸ਼ੂਆਂ ਨੂੰ ਨਹੀਂ ਦੇ ਸਕਦੇ। ਆਪਾਂ ਕੀ ਕਰਦੇ ਆਂਗੇ, ਜਦੋਂ ਆਪਾਂ ਪਸ਼ੂ ਆਪਣੇ ਨੂੰ ਕਈਆਂ ਨੂੰ ਦੋ ਦੋ ਸਾਲ ਹੋ ਜਾਂਦੇ ਆ ਸੂਇਆਂ ਨੂੰ, ਕਿਸੇ ਨੂੰ ਸਾਲ ਸਾਲ ਹੋ ਜਾਂਦਾ ਹੈ। ਝੋਟੀਆਂ ਕਈ ਮੇਰੇ ਵੀਰਾਂ ਭਰਾਵਾਂ ਕੋਲੇ ਤਾਂ ਉਹ ਕਹਿੰਦੇ ਜੀ ਸਾਡੇ ਕੋਲੇ ਤਿੰਨ ਝੋਟੀਆਂ ਖੜੀਆਂ ਹੈਗੀਆਂ, ਉਹਨਾਂ ਨੂੰ ਛੇ ਛੇ ਸਾਲ ਹੋ ਗਏ ਆ, ਦੋ ਝੋਟੀਆਂ ਨੂੰ ਦੋ ਦੋ ਸਾਲ ਹੋ ਗਏ ਆ। ਉਹਨਾਂ ਨੇ ਕਹਿੰਦੇ ਸਾਨੂੰ ਬਾਬਾ ਜੀ ਜ਼ਰੂਰ ਇੱਕ ਵੀਡੀਓ ਤੁਸੀਂ ਇਸ ਦੇ ਦੁਬਾਰਾ ਬਣਾ ਕੇ ਸਾਨੂੰ ਜਾਣਕਾਰੀ ਦਿਓ। ਉਹਦੇ ਤੇ ਆਪਾਂ ਅੱਜ ਵੀਡੀਓ ਬਣਾਉਨੇ ਆ, ਪਸ਼ੂ ਨੂੰ ਹੀਟ ਦੇ ਵਿੱਚ ਆਪਾਂ ਕਿਵੇਂ ਲਿਆਉਣਾ ਹੈ, ਦੇਸੀ ਤਰੀਕੇ ਦੇ ਨਾਲ ਲਿਆਉਣਾ ਹੈ। ਅਗਰ ਆਪਾਂ ਭਾਈ ਜਿਵੇਂ ਦਵਾਈ ਭਰਾ ਕੇ ਲਾਏ ਆਉਨੇ ਆਂਗੇ, ਚਲੋ ਉਹ ਤਾਂ ਠੀਕ ਆ, ਡਾਕਟਰੀ ਇਲਾਜ ਤਾਂ ਡਾਕਟਰੀ ਹੈਗਾ ਹੀ ਆ, ਜਿਹੜਾ ਇਹ ਇਲਾਜ ਆ ਇਹ ਦੇਸੀ ਇਲਾਜ, ਜੇ ਨਿਉ ਪਸ਼ੂ ਦੀ ਮਜ਼ਬੂਤ ਹੋਊਗੀ ਤੇ ਤਾਂ ਹੀ ਜਾ ਕੇ ਪਸ਼ੂ ਅੱਗੇ ਜਾਊਗਾ। ਉਹ ਚੀਜ਼ਾਂ ਆਪਾਂ ਹੁਣ ਸਰਦੀ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਜਿਵੇਂ ਕਿ ਆਹ ਮੇਰੇ ਕੋਲੇ ਹੁਣ ਬਾਜਰਾ ਹੈਗਾ। ਬਾਜਰਾ ਆਪਾਂ ਕੀ ਕਰਨਾ ਹੈਗਾ, ਅੱਧਾ ਕਿਲੋ ਬਾਜਰਾ ਆਪਾਂ ਲੈ ਲੈਣਾ ਹੈਗਾ ਤੇ ਆਪਾਂ ਅੱਧਾ ਕਿਲੋ ਹੀ ਗੁੜ ਲੈਣਾ ਹੈ, ਘੱਟ ਨਹੀਂ ਲੈਣਾ ਭਾਈ, ਅੱਧਾ ਕਿਲੋ ਹੀ ਆਪਾਂ ਗੁੜ ਲੈ ਲੈਣਾ ਹੈ। ਆਪਾਂ ਕੀ ਕਰਨਾ, ਦੋਨਾਂ ਨੂੰ ਪਤੀਲੇ ਦੇ ਵਿੱਚ ਰਿੰਨ ਲੈਣਾ। ਇਹਦੇ ਵਿੱਚ ਕਿਲੋ ਡੂਢ ਕਿਲੋ ਪਾਣੀ ਪਾ ਲੈਣਾ ਲੋੜ ਮੁਤਾਬਕ। ਜਦੋਂ ਤੁਹਾਡਾ ਬਾਜਰਾ ਰਿੱਝਣ ਲੱਗ ਗਿਆ, ਤੁਸੀਂ ਉਹਦੇ 'ਚ ਅੱਧਾ ਕਿਲੋ ਗੁੜ ਪਾ ਦਿਓ, ਅੱਧਾ ਕਿਲੋ ਹੀ ਬਾਜਰਾ ਪਾ ਦਿਓ, ਉਹਨੂੰ ਪੂਰਾ ਰਿੰਨ ਲਓ। ਕਿਲੋ ਡੂਢ ਕਿਲੋ ਜਿੰਨਾ ਪਾਣੀ ਪਊਗਾ ਉਨਾ ਇਹਦੇ 'ਚ ਪਾਣੀ ਪਾ ਲਓ। ਜਦੋਂ ਬਾਜਰਾ ਫੁੱਲ ਕੇ ਐਨ ਫਟ ਗਿਆ ਗਾ, ਪੂਰਾ ਫੁੱਲ ਗਿਆ, ਇਹ ਪੂਰਾ ਵਿੱਚ ਘੁਲ ਗਿਆ, ਮਿਕਸ ਹੋ ਗਿਆ, ਉਹਨੂੰ ਲਾਹ ਕੇ ਤੁਸੀਂ ਥੱਲੇ ਧਰ ਦਿਓ। ਫੇਰ ਉਹਨੂੰ ਆਪਾਂ ਕੀ ਕਰਨਾ, ਜਦੋਂ ਠੰਡਾ ਹੋ ਗਿਆ, ਜਿਹੜਾ ਪਸ਼ੂ ਆਪਣਾ ਵੀਰਿਆ ਖੜਾ ਸਮਰਦਾ ਨਹੀਂ ਆ, ਖਾਸ ਕਰਕੇ ਮੈਂ ਪਹਿਲਾਂ ਤੁਹਾਨੂੰ ਰਿਕਮੈਂਡ ਕਰੂੰਗਾ ਮੈਂਹ ਦੇ ਉੱਤੇ, ਝੋਟੀ ਦੇ ਉੱਤੇ, ਗਾਂ ਦੇ ਉੱਤੇ, ਬਾਅਦ 'ਚ ਤੁਹਾਨੂੰ ਮੈਂ ਮਾਤਰਾ ਉਵੇਂ ਬਾਅਦ 'ਚ ਦੱਸੂੰਗਾ। ਆਪਣੇ ਕੋਲੇ ਜਾਂ ਕੋਈ ਝੋਟੀ ਵੀਰੀ ਖੜੀ ਆ ਜਾਂ ਆਪਣੀ ਮੱਝ ਵੀਰੀ ਖੜੀ ਆ, ਅਗਰ ਤੁਸੀਂ ਇਹਨੂੰ ਪਾਓਗੇ ਤੇ ਬਿਲਕੁਲ ਇਹਨੂੰ ਤੁਸੀਂ ਕਮ ਸੇ ਕਮ ਕੀ ਕਰੋ, ਦਸ ਦਿਨ ਲਗਾਤਾਰ ਪਾਓ ਭਾਈ। ਕੋਈ ਇਹਦਾ ਜ਼ਿਆਦਾ ਰੇਟ ਨਹੀਂ, ਵੇਖੋ ਪੱਚੀ ਕੁ ਰੁਪਈਏ ਬਾਜਰਾ ਹੁਣ ਆਪਾਂ ਨੂੰ ਆਮ ਮਿਲਦਾ ਹੈ, ਸੀਜ਼ਨ ਆਗਾ, ਤੇ ਚਾਲੀ ਕੁ ਰੁਪਈਏ ਆਪਾਂ ਨੂੰ ਗੁੜ ਮਿਲ ਜਾਂਦਾ ਹੈਗਾ। ਕਈ ਵੀਰ ਡਿਟੇਲ ਵੀ ਪੁੱਛਦੇ ਆ, ਭਾਅ ਵੀ ਪੁੱਛਦੇ ਆ, ਤਾਂ ਕਰਕੇ ਭਾਅ ਮੈਨੂੰ ਦੱਸਣਾ ਪਿਆ। ਆ ਮੈਂ ਪੰਜ ਕਿਲੋ ਬਾਜਰਾ ਲਿਆਇਆ ਸੀ ਪੱਚੀ ਰੁਪਈਆਂ ਦੇ ਹਿਸਾਬ ਨਾਲ। ਇਹਨੂੰ ਆਪਾਂ ਲੈ ਗਏ, ਜਦੋਂ ਅੱਧਾ ਕਿਲੋ ਆਪਾਂ ਰੋਜ਼ ਦਾ ਦਸ ਦਿਨ ਆਪਾਂ ਪਾਵਾਂਗੇ ਪਸ਼ੂ ਨੂੰ, ਆਪਣਾ ਵੀਰਿਆ ਵਾ ਪਸ਼ੂ ਆ ਉਹਨੂੰ ਦੇ ਸਕਦੇ ਆ। ਜਿਵੇਂ ਕਿ ਆਪਣਾ ਪਸ਼ੂ ਕਈ ਦੁੱਧ ਦਿੰਦੇ ਨੇਗੇ, ਉਹ ਵੀ ਆਪਣਾ ਸਮਰ ਨਹੀਂ ਰਿਹਾਗਾ। ਇਹਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ।
ਤੇ ਗੁੜ ਨੇ ਐਨਰਜੀ ਦੇਣੀ ਆ। ਇਹ ਦੋਨਾਂ ਚੀਜ਼ਾਂ ਨੇ ਨਾਲੇ ਤਾਂ ਆਪਣਾ ਦੁੱਧ ਵਧਾ ਦੇਣਾ ਹੈਗਾ, ਪਸ਼ੂ ਦਾ ਦੁੱਧ ਵਧਾ ਦੇਣਾ ਹੈਗਾ ਤੇ ਨਾਲੇ ਪਸ਼ੂ ਉਹਦੇ ਨਾਲ ਸਮਰ ਜਾਣਾ ਹੈ। ਜੇ ਅਫਸਰ ਝੋਟੀ ਆ ਤਾਂ ਉਹਨੂੰ ਇਹ ਸਮਰਨ ਦੇ ਵਿੱਚ ਮਦਦ ਕਰਦਾ ਹੈਗਾ। ਅਗਰ ਆਪਾਂ ਦਸ ਦਿਨ ਲਗਾਤਾਰ ਪਾਈਏ, ਇਹ ਗਰਮੀ ਦੇ ਮਹੀਨੇ ਦੇ ਵਿੱਚ ਇਹ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ ਭਾਈ। ਬਾਜਰਾ ਵੀ ਗਰਮ ਹੁੰਦਾ ਹੈਗਾ ਤੇ ਗੁੜ ਵੀ ਗਰਮ ਹੁੰਦਾ ਹੈਗਾ, ਨਹੀਂ ਦੇ ਸਕਦੇ। ਹੁਣ ਆਪਾਂ ਦੇ ਕੇ ਆਪਣੇ ਪਸ਼ੂਆਂ ਨੂੰ ਸਮਰ ਸਕਦੇ ਆ। ਜਿਵੇਂ ਕਿ ਫਰਜ਼ ਕਰੋ ਵੀ ਆਪਣੇ ਕੋਲੇ ਹੁਣ ਅੱਜ ਕੇ ਟੌਪਿਕ ਲੈ ਲਈਏ ਗਾਂ ਤੇ। ਗਾਂ ਨੂੰ ਆਪਾਂ ਕੀ ਕਰਨਾ ਹੈਗਾ, ਜਿਵੇਂ ਹੁਣ ਫਰਜ਼ ਕਰੋ ਵੀ ਇਹਨੂੰ ਕਿਲੋ ਦੀ ਆਪਾਂ ਮਾਤਰਾ ਦਿੱਤੀ ਆ, ਉਹਨੂੰ ਅੱਧੀ ਮਾਤਰਾ ਦੇ ਦਿਓ। ਉਹਨੂੰ ਕੀ ਕਰੋ, ਪਾਈਆ ਬਾਜਰਾ ਲੈ ਲਓ, ਪਾਈਆ ਗੁੜ ਲੈ ਲਓ। ਜਿੱਥੇ ਆਪਾਂ ਦਸ ਦਿਨ ਦੇਣਾ, ਉੱਥੇ ਉਹਨੂੰ ਪੰਦਰਾਂ ਵੀਹ ਦਿਨ ਦੇ ਦਿਓ ਮਾਤਰਾ ਘਟਾ ਕੇ, ਕਿਉਂ ਗਾਂ ਦੇ ਵਿੱਚ ਗਰਮੈਸ਼ ਪਸ਼ੂ ਨਾਲੋਂ ਵੱਧ ਹੁੰਦੀ ਹੈਗੀ। ਫਿਰ ਉਹਦਾ ਕੀ ਹੁੰਦਾ, ਜੇ ਜ਼ਿਆਦਾ ਗਰਮੈਸ਼ ਹੋ ਜੇ ਗਾਂ ਭਾਈ ਰਹਿੰਦੀ ਨਹੀਂ ਹੈਗੀ, ਉਹਦੀ ਇਹ ਪ੍ਰੋਬਲਮ ਆ ਜਾਂਦੀ ਹੈ। ਮੱਝ ਦੇ ਵਿੱਚ ਇਹ ਪ੍ਰੋਬਲਮ ਨਹੀਂ ਆਉਂਦੀ ਗੀ। ਉਹਨੂੰ ਆਪਾਂ ਕੀ ਕਰਨਾ, ਪਾਈਆ ਆਪਾਂ ਬਾਜਰਾ ਲੈ ਲਓ ਗਾਂ ਵਾਸਤੇ, ਠੀਕ ਆ, ਪਾਈਆ ਆਪਾਂ ਗੁੜ ਲੈ ਲਓ, ਉਹਨੂੰ ਆਪਾਂ ਰਿੰਨ ਕੇ ਉਹਨੂੰ ਪਾਓ। ਜਦੋਂ ਪਾਈ ਜਾਵਾਂਗੇ ਆਪਾਂ ਉਹਨੂੰ, ਜਿੱਥੇ ਉਹਨੂੰ ਆਪਾਂ ਮੈਂ ਇਹਨੂੰ ਦਸ ਦਿਨ ਪਾਉਣਾ, ਇਹਨੂੰ ਆਪਾਂ ਪੰਦਰਾਂ ਦਿਨ ਪਾ ਲਓ। ਪੰਦਰਾਂ ਦਿਨ ਪਾਉਣ ਦੇ ਨਾਲ ਬਹੁਤ ਸਫੀਸ਼ੈਂਟ ਹੋ ਜੂਗੀ। ਅਗਰ ਜਦੋਂ ਤੁਹਾਡਾ ਪਸ਼ੂ ਦੇ ਗਾਂ ਦੇ ਟੀਕਾ ਭਰਾਉਣਾ ਹੈਗਾ ਤੁਸੀਂ, ਉਦੋਂ ਤੁਸੀਂ ਕੀ ਕਰੋ, ਅੱਗੇ ਵੀ ਮੇਰੀਆਂ ਵੀਡੀਓ ਦੱਸਦਾ ਮੈਂ, ਨਾਲ ਨਾਲ ਵੀਡੀਓ ਵੀ ਦੱਸੀ ਜਾਂਦਾ। ਉਹਨੂੰ ਭਾਈ ਹਰੀ ਮਹਿੰਦੀ ਜੇ ਪੱਤੇ ਮਿਲ ਜਾਣ, ਕੁੰਡੇ ਦੇ ਵਿੱਚ ਕੁੱਟ ਕੇ ਉਹਦੇ ਵਿੱਚ ਸ਼ੱਕਰ ਪਾ ਲਓ, ਉਹਨੂੰ ਦਿਓ। ਅਗਰ ਤੁਹਾਨੂੰ ਮਹਿੰਦੀ ਦੇ ਪੱਤੇ ਨਹੀਂ ਮਿਲਦੇ ਆ, ਗਾਂ ਵਾਸਤੇ ਦੱਸ ਰਿਹਾ, ਫਿਰ ਤੁਸੀਂ ਕੀ ਕਰੋ, ਉਹਨੂੰ ਧਨੀਆ ਪੰਜ ਚਾਰ ਦਿਨ ਅੱਧਾ ਕਿਲੋ ਧਨੀਆ ਭਿਉਂ ਲਓ, ਧਨੀਏ ਵਾਲਾ ਪਾਣੀ ਪਿਆ ਦਿਓ। ਇਹ ਕਈ ਗਾਂ ਵਾਸਤੇ ਨੁਕਤੇ ਆ। ਜਾਂ ਤੁਸੀਂ ਕੀ ਕਰੋ, ਦੋ ਸੌ ਗ੍ਰਾਮ ਤੇਲ ਲੈ ਲਓ, ਸੌ ਗ੍ਰਾਮ ਫਟਕੜੀ ਲੈ ਲਓ। ਇਹ ਤੁਸੀਂ ਤੀਜਾ ਫਾਰਮੂਲਾ ਇਹ ਆ, ਜਦੋਂ ਟੀਕਾ ਭਰਾਇਆ ਤੁਸੀਂ ਉਹ ਦੇ ਸਕਦੇ ਹੋ। ਤੇ ਹੁਣ ਆ ਜਾਈਏ ਆਪਾਂ ਮੱਝ ਦੇ ਉੱਤੇ। ਜਦੋਂ ਆਪਾਂ ਮੱਝ ਦੇ ਟੀਕਾ ਭਰਾਉਣਾ ਹੈਗਾ, ਮੱਝ ਨੂੰ ਆਪਾਂ ਕੀ ਕਰਨਾ, ਇਕੱਲਾ ਧਨੀਆ ਦੇ ਸਕਦੇ ਆਂਗੇ। ਧਨੀਏ ਵਾਲਾ ਪਾਣੀ ਦੋ ਦਿਨ ਠੰਡਾ ਜ਼ਰੂਰ ਦਿਓ ਔਰ ਤੇਲ ਦੇਣਾ ਹੈਗਾ, ਸਰ੍ਹੋਂ ਦਾ ਤੇਲ ਡਾਇਰੈਕਟ ਬਸ ਦੇ ਦਿਓ, ਉਹਦੇ ਵਿੱਚ ਕੁਛ ਪਾਉਣ ਦੀ ਲੋੜ ਨਹੀਂ। ਤਿੰਨ ਦਿਨ ਤੇਲ ਦੇ ਦਿਓ ਪਾਈਆ ਪਾਈਆ ਮੈਂ ਇਹਨੂੰ, ਜਦੋਂ ਤੁਹਾਡਾ ਪਸ਼ੂ ਸਮਰ ਗਿਆ, ਤੇ ਤਿੰਨ ਚਾਰ ਦਿਨ ਧਨੀਏ ਵਾਲਾ ਪਾਣੀ ਦੇ ਦਿਓ। ਦੇਣਾ ਕਿਵੇਂ ਆ, ਜਿਵੇਂ ਸੁਬਾਹ ਧਨੀਏ ਵਾਲਾ ਪਾਣੀ ਦੇਤਾ ਤੇ ਸ਼ਾਮ ਨੂੰ ਆਪਾਂ ਤੇਲ ਦੇ ਦੇਣਾ ਹੈਗਾ। ਤਿੰਨ ਦਿਨ ਦਾ ਪੀੜ ਤੁਸੀਂ ਕਰੋਗੇ, ਬਿਲਕੁਲ ਓਕੇ ਦੀ ਰਿਪੋਰਟ ਆਊਗੀ। ਇਹ ਅੱਜ ਭਾਈ ਕਾਫੀ ਕਮੈਂਟ ਆਉਣ ਦੇ ਕਰਕੇ ਕਹਿੰਦੇ ਬਾਬਾ ਜੀ ਸਾਨੂੰ ਪਸ਼ੂ ਸਮਰਨ ਦੇ ਉੱਤੇ। ਇਹ ਭਾਈ ਆਪਾਂ ਤੀਜੇ ਮਹੀਨੇ ਤੇ ਅਪ੍ਰੈਲ ਦੇ ਤੱਕ ਜਿੰਨਾ ਵੀਰਾਂ ਦੇ ਪਸ਼ੂ ਨਹੀਂ ਸਮਰੇ, ਉਹ ਫਾਰਮੂਲਾ ਇਹ ਲਾਉਣ, ਬਿਲਕੁਲ ਪਸ਼ੂ ਸਮਰੂਗਾ। ਭਾਈ ਪਸ਼ੂ ਪੱਠੇ ਖਵਾਉਣ ਦਾ ਬਹੁਤ ਔਖਾ ਹੈਗਾ। ਅਗਰ ਪਸ਼ੂ ਦਾ ਲੱਖ ਰੁਪਈਆ ਖਰਚਾ ਆ ਜਾਂਦਾ ਸਮਰਨ ਦੇ ਉੱਤੇ, ਘੱਟ ਨਹੀਂ ਆਉਂਦਾ। ਸੱਠ ਪੈਂਹਠ ਹਜ਼ਾਰ ਰੁਪਈਆ ਤਾਂ ਵੱਛੀ ਤੇ ਆ ਜਾਂਦਾ ਹੈਗਾ, ਸੱਠ ਸੱਤਰ ਹਜ਼ਾਰ ਰੁਪਈਆ ਝੋਟੀ ਤੇ ਆ ਜਾਂਦਾ ਹੈ। ਅਗਰ ਪਸ਼ੂ ਇੱਕ ਸਾਲ ਹੋਰ ਖੜਾ ਰਿਹਾ ਤਾਂ ਆਪਾਂ ਨੂੰ ਖਰਚਾ ਪਊਗਾ। ਇਹ ਅੱਜ ਦੀ ਜਿਹੜੀ ਵੀਡੀਓ ਖਾਸ ਕਰਕੇ ਸਮਰਨ ਦੇ ਉੱਤੇ ਆਪਾਂ ਬਣਾਈ ਹੈਗੀ। ਵੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਨੇ ਕੋਈ ਕਮੈਂਟ ਕਰਨਾ ਹੈਗਾ ਜਾਂ ਪੁੱਛਣਾ ਹੈਗਾ, ਉਹ ਮੇਰਾ ਫੋਨ ਤੇ ਕਮੈਂਟ ਕਰਕੇ ਦੱਸ ਸਕਦਾ ਹੈ। ਜਿਵੇਂ ਉਹ ਮੇਰਾ ਨੰਬਰ ਸਕਰੀਨ ਤੇ ਆ ਰਿਹਾ ਹੈਗਾ, ਉਹਦੇ ਤੁਸੀਂ ਪੁੱਛ ਸਕਦੇ ਹੋ। ਇਹ ਜਾਣਕਾਰੀ ਦੇਣ ਤੇ Gurlabh Singh Bathinda ਦਾ ਬਹੁਤ ਬਹੁਤ ਧੰਨਵਾਦ। ਮੇਰੇ ਸਾਰੇ ਵੀਰ ਪਿਆਰੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ।